ਵਧਾਈਆਂ ਪੁੱਤ, ਵਧਾਈਆਂ।
ਸਵਾ ਵਧਾਈਆਂ ਬਾਈ, ਉਹ ਪਰ ਪਤਾ ਤਾਂ ਲੱਗੇ ਵੀ ਕਾਹਦੀਆਂ।
ਪਿਓ ਕੋ ਢਿੱਡ ਨਹੀਂ ਲੁਕਦੇ।
ਓਏ ਅਕਲ ਦੇ ਅੰਨਿਆ, ਪਿਓ ਕੋਲੋਂ ਨਹੀਂ, ਦਾਈਆਂ ਕੋਲੋਂ ਢਿੱਡ ਨਹੀਂ ਲੁਕਦੇ।
ਓਹੋ, ਤੂੰ ਸਮਝ ਤੇ ਗਈ ਨਾ ਜੋ ਮੈਂ ਕਹਿਣਾ ਚਾਹੁੰਦਾ। ਬਹੂ ਸਾਰੀ ਰਾਤ ਉਛਾਲੀਆਂ ਕਰਦੀ ਰਹੀ ਹੈ, ਖੁਸ਼ਖਬਰੀ ਆਉਣ ਵਾਲੀ।
ਉਹ ਤੂੰ ਬੱਸ ਕਰ ਬਾਬਾ, ਇਹੋ ਜੀ ਕੋਈ ਗੱਲ ਨਹੀਂ। ਉਹ ਕੱਲ ਅਸੀਂ ਉਹ ਪ੍ਰਧਾਨ ਦੇ ਮੁੰਡੇ ਦੇ ਵਿਆਹ ਤੇ ਨਹੀਂ ਸੀਗੇ, ਓਏ ਉੱਥੇ ਮਾੜਾ ਮੋਟਾ ਵੱਧ ਘੱਟ ਖਾਣ ਨਾਲ ਹੋ ਗਿਆ ਇਹ ਤਾਂ।
ਨਾ ਹੋਰ ਮੈਂ ਮੂੰਹ ਤੇ ਛਿੱਕਲੀ ਪਾ ਕੇ ਚਲੀ ਜਾਂਦੀ? ਮੈਂ ਤਾਂ ਮਾੜਾ ਜਿਹਾ ਹੀ ਖਾਦਾ ਸੀ।
Yes.
ਲੈ ਟਿੱਕੀ, ਚਾਟ, ਭੱਲੇ, ਮਨਚੂਰੀਅਨ, ਡੋਸਾ, ਪਾਓ ਭਾਜੀ ਤੇ ਨਾਲੇ ਹਾਲ 'ਚ ਜਾ ਕੇ ਮਿਕਸ ਪਕੌੜਾ, ਆਲੂ ਦਾ ਪਕੌੜਾ, ਗੋਭੀ ਦਾ ਪਕੌੜਾ, ਰਸਗੁੱਲਾ, ਗੁਲਾਬ ਜਾਮੁਨ, ਚਮਚਮ।
ਇਹ ਪੁੱਤ, ਜਿਹੜੀਆਂ ਤੂੰ ਥੋੜੀਆਂ ਚੀਜ਼ਾਂ ਖਾਧੀਆਂ, ਇਹਨੂੰ ਥੱਲੇ ਕਰਨ ਵਾਸਤੇ ਕੁਝ ਪੀ ਵੀ ਲੈਂਦੀ।
ਯੈਸ। ਆ ਮਾੜਾ ਜਿਹਾ ਪੀਤਾ ਵੀ ਸੀ, cold drink, coffee, juice, cocktail.
ਆ ਹੁਣ ਤਾਂ ਸਮਝ ਗਿਆ ਨਾ, ਬਹੂ ਸਾਰੀ ਰਾਤ ਛਾਲੀਆਂ ਕਿਉਂ ਕਰਦੀ ਰਹੀ?
ਯੈਸ। ਉਹ ਸ਼ਗਨ ਵੀ ਤਾਂ ਬਰਾਬਰ ਕਰਨਾ ਸੀ।
ਤੂੰ ਸ਼ਗਨ ਕੱਲਾ ਆਪਣਾ ਨਹੀਂ, ਸਾਰੇ ਪਿੰਡ ਦਾ ਬਰਾਬਰ ਕਰਕੇ ਆਈ।